ਤੇ 2021 ਚ ਇਹਨਾਂ ਦੀ ਮੈਰਿਜ ਹੋਈ ਸੀ ਥੋੜੇ ਟਾਈਮ ਬਾਅਦ ਇਹਨਾਂ ਦਾ ਥੋੜਾ ਲੜਾਈ ਝਗੜਾ ਹੋਣ ਲੱਗਿਆ ਸੀ ਆਪਸ ਵਿੱਚ ਤੇ 2 ਲੱਖ ਰੁਪਏ ਦੀ ਹੋਰ ਮੰਗ ਸੀ ਅਸੀਂ ਇਹਨਾਂ ਤੋਂ ਥੋੜਾ ਸਮਾਂ ਮੰਗਿਆ ਸੀ ਵੀ ਸਾਨੂੰ ਥੋੜਾ ਸਮਾਂ ਦੇ ਦਿਓ ਸਾਡੀ ਕੁੜੀ ਨਾਲ ਬਹੁਤ ਅਤਿਆਰ ਕੀਤਾ ਉਹਨੂੰ ਪਤਾ ਨਹੀਂ ਕੋਈ ਮੈਡੀਸਿਨ ਦਿੱਤਾ ਹੀ ਕੋਈ ਗਲਾ ਦੱਬਿਆ ਕੋਈ ਕੁੱਟਿਆ ਮਾਰਿਆ ਹੀ ਪਹਿਲਾਂ ਤੋਂ ਵੀ ਇਹਨਾਂ ਦਾ ਕੋਈ ਪਰਿਵਾਰਕ ਝਗੜਾ ਚੱਲਦਾ ਸੀ ਜਿਹੜਾ ਪੰਚਾਇਤਾਂ ਵਗੈਰਾ ਇਕੱਠੀਆਂ ਹੁੰਦੀਆਂ ਆਂਗੇ ਇਹ ਸਾਰੇ ਪਰਿਵਾਰਕ ਮੈਂਬਰ ਹੈ ਜੀ ਇਹਨਾਂ ਨੇ ਇਹਨਾਂ ਤੇ ਦੋਸ਼ ਲਾਇਏ ਨੇ ਵੀ ਇਹ ਤੰਗ ਪ੍ਰੇਸ਼ਾਨ ਕਰਦੇ ਚੁੱਕੇ ਨੇ ਕਰ ਰਹੇ ਆ ਅਸੀਂ ਜਿਹੜੇ ਉਹ ਚ ਤੱਕ ਸਾਹਮਣੇ ਆਉਣਗੇ ਉਸ ਮੁਤਾਬਕ ਜਿਹੜਾ ਕੋਈ ਜੁਰਮ ਵੱਧਾ ਜੋ ਵੀ ਆਉਂਦਾ ਸਾਹਮਣੇ ਉਹ ਕੀਤਾ ਜਾਏ ਅੱਜ ਦੇ ਯੁੱਗ ਵਿੱਚ ਲੜਕੀਆਂ ਕਿਸੇ ਤੋਂ ਵੀ ਘੱਟ ਨਹੀਂ ਲੜਕੀਆਂ ਹਰ ਅਹੁਦੇ ਤੇ ਬਿਰਾਜਮਨ ਹਨ ਪਰ ਲੜਕੀਆਂ ਨੂੰ ਅੱਜ ਦੇ ਯੁੱਗ ਵਿੱਚ ਵੀ ਦਾਜ ਦੇਹ ਲਈ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਅਤੇ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਹੈ ਇਸੇ ਤਰ੍ਹਾਂ ਦੀ ਘਟਨਾ ਵਾਪਰੀ ਨਾਬਾਦੀ ਬਲਦੇਵ ਕਲੋਨੀ ਵਿਖੇ ਜਸ਼ਨਕੌਰ ਉਮਰ 23 ਸਾਲ ਦਾ ਵਿਆਹ ਕਰੀਬ 4 ਸਾਲ ਪਹਿਲਾਂ ਪ੍ਰਿਤਪਾਲ ਸਿੰਘ ਨਾਲ ਹੋਇਆ ਸੀ ਜਸ਼ਨਕੌਰ ਦੇ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਸਾਡੀ ਲੜਕੀ ਨੂੰ ਅਕਸਰ ਹੀ ਦਾਜ ਦੇਹ ਲਈ ਸਹੁਰਾ ਪਰਿਵਾਰ ਤੰਗ ਪਰੇਸ਼ਾਨ ਕਰਦਾ ਰਹਿੰਦਾ ਸੀ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ ਪੇਕੇ ਪਰਿਵਾਰ ਨੇ ਸੋਹਰੇ ਪਰਿਵਾਰ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਦੂਜੇ ਪਾਸੇ ਨਾਬਾ ਸਦਰ ਪੁਲਿਸ ਵੱਲੋਂ ਬੀ ਐਨ ਐਸ ਧਾਰਾ 108 3 ਦੇ ਤਹਿਤ ਪਰਿਵਾਰਿਕ ਮੈਂਬਰਾਂ ਦੇ ਚਾਰ ਮੈਂਬਰਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਮੇਰਾ ਨਾਮ ਵੀ ਗੁਰਸੇਵਕ ਸਿੰਘ ਪਿੰਡ ਭਰੂਰਗੜ ਮੇਰੀ ਸਿਸਟਰ ਦਾ ਨਾਮ ਜਸ਼ਨ ਜਸ਼ਨਕੌਰ ਤੇ ਚੌਧਰੀ ਮਾਜਰੇ ਬਲਦੇਵ ਗੁੱਲ ਨੀ ਇਹਨਾਂ ਦੇ ਮੈਰਿਜ ਹੋਈ ਸੀ ਤੇ ਘਰ ਵਾਲੇ ਦਾ ਨਾਮ ਪ੍ਰੇਤਪਾਲ ਸਿੰਘ ਆ ਜੀ ਤੇ 2021 ਚ ਇਹਨਾਂ ਦੀ ਮੈਰਿਜ ਹੋਈ ਸੀ ਤੇ ਥੋੜੇ ਟਾਈਮ ਬਾਅਦ ਇਹਨਾਂ ਦਾ ਥੋੜਾ ਲੜਾਈ ਝਗੜਾ ਹੋਣ ਲੱਗ ਗਿਆ ਆਪਸ ਵਿੱਚ ਇਸ ਕਾਰਨ ਇਹ ਪੈਸਿਆਂ ਦੇ ਚੱਕਰ ਚ ਲੜਾਈ ਝਗੜਾ ਹੋਣ ਲੱਗ ਗਿਆ ਸੀ ਇਹਨਾਂ ਦੇ ਨਾਲ ਇਹਨਾਂ ਦੇ ਪਲਾਟ ਲਗ ਰਹੇ ਨੇ ਪਲਾਟ ਲੈਣਾ ਸੀ ਅਸੀਂ 1,60,000 ਰੁਪਏ ਤਾਂ ਦੇ ਚੁੱਕੇ ਸੀ ਤੇ 2 ਲੱਖ ਰੁਪਏ ਦੀ ਹੋਰ ਮੰਗ ਸੀ ਅਸੀਂ ਇਹਨਾਂ ਤੋਂ ਥੋੜਾ ਸਮਾਂ ਮੰਗਿਆ ਸੀ ਵੀ ਸਾਨੂੰ ਥੋੜਾ ਸਮਾਂ ਦੇ ਦਿਓ ਫਿਰ ਇਹਨਾਂ ਨੇ ਸਾਡੀ ਕੁੜੀ ਨਾਲ ਬਹੁਤ ਅਤਿਆਰ ਕੀਤਾ ਉਹਨੂੰ ਪਤਾ ਨਹੀਂ ਕੋਈ ਮੈਡੀਸਿਨ ਦਿੱਤਾ ਹੀ ਕੋਈ ਗਲਾ ਦੱਬਿਆ ਕੋਈ ਕੁੱਟਿਆ ਮਾਰਿਆ ਹੀ ਇਹਨਾਂ ਨੇ ਸਾਡੀ ਕੁੜੀ ਤਾਂ ਬਹੁਤ ਅਤਿਆਰ ਕੀਤਾ ਤੇ ਤਾਨੂੰ ਕੁੜੀ ਨੇ 8 ਵਜੇ ਫੋਨ ਕੀਤਾ ਸੀ ਮੈਨੂੰ ਹੀ ਤੇ ਕਹਿੰਦੀ ਸੀ ਵੀਰੇ ਮੈਨੂੰ ਅੱਜ ਆ ਕੇ ਲੈ ਜਾ ਮੈਂ ਕਿਹਾ ਕੋਈ ਚੱਕਰ ਨਹੀਂ ਮੈਂ ਤੈਨੂੰ ਉਹ ਕੇ ਸਵੇਰੇ ਆ ਕੇ ਲੈ ਜਾਊਗਾ ਤੇ ਸਵੇਰੇ ਮੈਨੂੰ 8 ਵਜੇ ਫੇਰ ਫੋਨ ਆਉਂਦਾ ਹੀ ਤੇ ਕਹਿੰਦੇ ਨੇ ਆਜੋ ਵੀ ਕੁੜੀ ਨੂੰ ਉਲਟੀਆਂ ਲੱਗੀਆਂ ਪਈ ਨੇ ਅਸੀਂ ਐਂਬੂਲੈਂਸ ਚ ਲੈ ਕੇ ਜਾ ਰਹੇ ਹਾਂ ਪਟਿਆਲੇ ਨੂੰ ਤੁਸੀਂ ਪਟਿਆਲੇ ਆਜੋ ਰੇਂਦਰਾ ਚ ਫੋਨ ਕਿਹਦਾ ਆ ਤੁਹਾਨੂੰ ਤੁਹਾਨੂੰ ਫੋਨ ਆਇਆ ਸਾਡੇ ਪ੍ਰਥਪਾਲ ਦਾ ਹੀ ਉਹ ਤੋਂ ਨਹੀਂ ਦਾ ਹਾਂ ਪ੍ਰੋਣੇ ਦਾ ਹੀ ਤੇ ਫੋਨ ਕਰਕੇ ਮੈਨੂੰ ਕਹਿੰਦਾ ਜੀ ਆ ਜਾ ਤੂੰ ਉੱਥੇ ਅਸੀਂ ਪਟਿਆਲੇ ਲੈ ਕੇ ਜਾ ਰਹੇ ਹਾਂ ਚਲੋ ਜੀ ਮੈਂ ਵੀ ਚਲੇ ਗਿਆ ਸੀ ਮੋਕੇ ਤੇ ਪੁੱਛਿਆ ਕੀ ਗੱਲ ਆ ਹਾਂਜੀ ਮੈਂ ਪੁੱਛਿਆ ਵੀ ਕੀ ਗੱਲ ਆ ਕਹਿੰਦਾ ਉਲਟੀਆਂ ਲੱਗੀਆਂ ਥੋੜਾ ਬੀਪੀ ਘਟਿਆ ਹੋਇਆ ਵੀ ਅਸੀਂ ਐਂਬੂਲੈਂਸ ਚ ਜਾ ਰਹੇ ਹਾਂ ਐਂਬੂਲੈਂਸ ਦੀ ਆਵਾਜ਼ ਵੀ ਆ ਰਹੀ ਸੀ ਫੋਨ ਦੇ ਵਿੱਚ ਵੀ ਲੈ ਕੇ ਜਾ ਰਹੇ ਨੇ ਤੇ ਇਹ ਰੇਂਦਰ ਦਾ ਪਰਚਾ ਘਟਿਆ ਸੀ ਰੇਂਦਰ ਚ ਨਹੀਂ ਲੈ ਕੇ ਗਏ ਇਹ ਫੁੱਲੂ ਹਸਪੀਟਲ ਲੈ ਗਏ ਪਖੜਾ ਮੇਰੇ ਕੋਲ ਹੈ ਨਹੀਂ ਫੁੱਲੂ ਨਿਊਰੋ ਹਸਪੀਟਲ ਚ ਲੈ ਗਏ ਉੱਥੇ ਜਾ ਕੇ ਡਾਕਟਰਾਂ ਨੂੰ ਮੈਂ ਪੁੱਛਿਆ ਕਹਿੰਦੇ ਜਦੋਂ ਇਹ ਤੁਹਾਡੀ ਪੈਨ ਨੂੰ ਲੈ ਕੇ ਆਏ ਤਾਂ 1-2% ਸੀ ਕਹਿੰਦੇ ਅਸੀਂ ਇਹਨਾਂ ਨੂੰ ਮਨਾ ਵੀ ਕੀਤਾ ਵੀ ਤੁਸੀਂ ਲੈ ਜਾਓ ਕਹਿੰਦਾ ਸਾਨੂੰ ੱੱਕੇ ਨਾ ਕਹਿੰਦੇ ਵੀ ਥੋੜੀ ਕੋਸ਼ਿਸ਼ ਕਰਕੇ ਦੇਖ ਲਓ ਕੋਈ ਚੱਕਰ। ਉੱਥੇ ਕਹਿੰਦੇ ਸੀ ਥੋੜਾ ਟ੍ਰੀਟਮੈਂਟ ਕਰਨ ਲੱਗੇ ਇਹਨਾਂ ਦੇ ਜਦ ਹੀ ਇਹਨਾਂ ਦੀ ਤਰਕਨ ਪੂਰੀ ਹੋ ਗਈ ਸੀ ਵੀ ਹਾਰਟ ਖਾਰਟ ਕੰਮ ਕਰਨ ਤੋਂ ਬੰਦ ਕਰ ਗਿਆ ਸੀ। ਤੇ ਜਦੋਂ ਮੈਂ ਉੱਥੇ ਪਹੁੰਚਿਆ ਹੀ ਤੇ ਡਾਕਟਰ ਨੂੰ ਪੁੱਛਿਆ ਮੈਂ ਕਿਹਾ ਜਸ਼ਨ ਆਬ ਦੀ ਪੇਸ਼ੈਂਟ ਆ ਮੇਰੀ ਮੇਰੀ ਸਿਸਟਰ ਆਈ ਤੇ ਉਹ ਡਾਕਟਰ ਕਹਿੰਦੇ ਵੀ ਵੀ ਥੋੜਾ ਵੇਟ ਕਰੋ ਵੀ ਬੋਡੀ ਪੈਕ ਹੋ ਰਹੀ ਆ। ਤੇ ਉਹਨਾਂ ਦਾ ਛੋਟਾ ਬ੍ਰਦਰ ਆਉਂਦਾ ਪਰੋਣੇ ਦਾ ਹੀ ਉਹ ਮੈਨੂੰ ਆ ਕੇ ਕਹਿੰਦਾ ਕਹਿੰਦਾ ਥੋੜੀ ਭੈਣ ਤਾਂ ਹੈ ਨਹੀਂ ਵੀ ਰਹੀ ਨਹੀਂ ਹੈਗੀ ਨਾ। ਮੈਂ ਪੁੱਛਿਆ ਵੀ ਕੀ ਚੱਕਰ ਪ ਤੇ ਉਹਨਾਂ ਨੇ ਕੁਛ ਨਹੀਂ ਦੱਸਿਆ ਕਹਿੰਦੇ ਯਾਰ ਵੀ ਉਲਟੀਆਂ ਲੱਗੀਆਂ ਸੀ ਅੱਜ ਬੀਪੀ ਘਟਿਆ ਸੀ ਤਾਂ ਕਰਕੇ ਪਤਾ ਨਹੀਂ ਕੀ ਹੋਇਆ ਜਿਹੜਾ ਤੁਹਾਨੂੰ ਰਾਤ ਨੂੰ ਫੋਨ ਆਇਆ 8 ਵਜੇ ਕੀ ਕਿਸ ਕਾਰਨ ਕੀ ਕਿਹਾ ਮੇਰੀ ਭੈਣ ਦਾ ਫੋਨ ਆਇਆ ਸੀ 8 ਵਜੇ ਤੇ ਉਹਨੇ ਮੈਨੂੰ ਕਿਹਾ ਸੀ ਵੀਰੇ ਅੱਜ ਆ ਕੇ ਮੈਨੂੰ ਲੈ ਜਾ ਨਹੀਂ ਇਹ ਮੈਨੂੰ ਕੁੱਟ ਕੁੱਟ ਮੈਨੂੰ ਮਾਰ ਦੇਣਗੇ ਇਹ ਵੀ ਮਾਰਨ ਨੂੰ ਫਿਰਦੇ ਆ ਤੇ ਮੈਂ ਕਹਿੰਦਾ ਵੀ ਚਲ ਕੋਈ ਚੱਕਰ ਨਹੀਂ ਮੈਂ ਤੈਨੂੰ ਸਵੇਰੇ ਲੈ ਜਾਉਂਗਾ ਕਿ ਵੀ ਅੱਜ ਦੇ ਰਾਤ ਵੀ ਟਾਈਮ ਜ਼ਿਆਦਾ ਹੋ ਗਿਆ ਵੀ ਮੈਂ ਨਹੀਂ ਲੈ ਜਾਂਦਾ ਤੈਨੂੰ ਚਲੋ ਕਹਿੰਨੀ ਠੀਕ ਆ ਵੀਰੇ ਸਵੇਰੇ ਲੈ ਆ ਜੀ ਆ ਕੇ ਇਹਨਾਂ ਨੇ ਰਾਤੋ ਰਾਤ ਹੀ ਇਹ ਕੰਮ ਕਰਿਆ ਤੁਸੀਂ ਤੁਹਾਡਾ ਕਿਤੇ ਛੱਕਾ ਵੀ ਕਿਹਨੇ ਮਾਰੀ ਇਹਨਾਂ ਦੇ ਪੂਰੇ ਪਰਿਵਾਰ ਨੇ ਮਰੀ ਠੀਕ ਹੈ ਜੀ ਇਹ ਪ੍ਰੇਤਵਾਲ ਸਿੰਘ ਜੀ ਇੱਕ ਦਾ ਨੋ ਇਹਦੀ ਮਾਂ ਦਾ ਮਾਤਾਈ ਭਾਂ ਪਿਤਾ ਦਾ ਨੋ ਭਾਗ ਸਿੰਘ ਜੀ ਤੇ ਦੂਜੇ ਦਾ ਦਿਓਰ ਦਾ ਨਾਮ ਬੱਲੂ ਬੱਲੂ ਆ ਜੀ ਉਹ ਸਾਰਿਆਂ ਨਾਲ ਵੱਡਾ ਹੱਥ ਆਉਦਾ ਜੀ ਦਿਓਰ ਦਾ ਮਾਰਨ ਦੇ ਵਿੱਚ ਦਿਓਰ ਨੇ ਇੱਕ ਦੋ ਵਾਰੀ ਕੁੱਟੀ ਮਾਰੀ ਵੀ ਸੀ ਹਾਂ ਜਦ ਦੌਰ ਸੀ ਨਾ ਉਹਨੇ 1-2 ਵਾਰ ਥੱਪੜ ਥੱਪੜ ਵੀ ਮਾਰੇ ਸੀ ਤੇ ਅਸੀਂ ਪੰਚਾਇਤ ਵੀ ਲੈ ਕੇ ਆਈ ਸੀ ਚਾਰ ਪੰਜ ਗੇਰੀ ਗਏ ਆਈ ਚਲੋ ਫੇਰ ਸਮਝੌਤਾ ਕਰਨ ਲਈ ਅਸੀਂ ਕੁੜੀ ਨੂੰ ਛੱਡਿਆ ਆਏ ਸੀ ਹੁਣ 20 ਦਿਨ ਪਹਿਲਾਂ ਫੇਰ ਕੁੜੀ ਘਰ ਆਈ ਸੀ ਤੇ ਕੁੜੀ ਨੂੰ ਅਸੀਂ ਫੇਰ ਪਰੌਣੇ ਨੂੰ ਫੋਨ ਕੀਤਾ ਵੀ ਤੂੰ ਕੋਈ ਚੱਕਰ ਨਹੀਂ ਆ ਕੇ ਲੈ ਜਾ ਤੇ ਉਹ ਆ ਕੇ ਲੈ ਗਈ ਤੇ ਆ 10 15 ਦਿਨਾਂ ਬਾਅਦ ਆ ਕੁਝ ਹੋ ਗਿਆ ਅਕਸਰ ਲੜਾਈ ਝਗੜਾ ਹੁੰਦਾ ਰਹਿੰਦਾ ਹਾਂ ਅਕਸਰ ਲੜਾਈ ਝਗੜਾ ਹੁੰਦਾ ਰਹਿੰਦਾ ਸੀ ਹੁੰਦਾ ਰਹਿੰਦਾ ਦੇਹੇਜ ਕਰਕੇ ਜੀ ਅਸੀਂ ਸਾਡੀ ਮੰਗ ਆਈ ਇਹਨਾਂ ਦੇ ਪੂਰੇ ਪਰਿਵਾਰ ਨੂੰ ਸਜ਼ਾ ਹੋਵੇ ਵੱਧ ਤੋਂ ਵੱਧ ਹਨ ਹੁਣ ਸਾਹ ਚਾਹੀਦੇ ਬੱਚਾ ਵੀ ਹੈ ਨਹੀਂ ਬੱਚਾ ਅਜੇ ਕੋਈ ਨਹੀਂ ਆਇਆ ਕੁੜੀ ਕੀ ਨਾਮ ਹੈ ਜੀ ਆਪਣਾ ਚਰਨ ਲੇਤਾ ਜੀ ਚੰਗੇ ਦੀ ਕੀ ਹੋਇਆ ਤੁਹਾਡੀ ਲੜਕੀ ਨਾਲ ਕੀ ਇਸ ਗੱਲ ਨੂੰ ਲੈ ਕੇ ਲੜਾਈ ਕਰ ਸਰ ਪਹਿਲਾਂ ਜੀ ਉਹ ਗੁੱਸੇ ਗਲੇ ਕੁੱਟਲੇ ਮਾਰਦੇ ਵੀ ਲੈਂਦੇ ਸੀਗੇ ਅਸੀਂ ਕਿੰਨੀ ਵਾਰ ਨੂੰ ਅਸੀਂ ਚਲ ਜਾ ਆ ਜੂ ਕਿਸੇ ਕਰਿਆ ਹੁੰਦੀ ਹੈ ਸਮਝਾ ਜਾਂਦੇ ਜਦੋਂ ਅਸੀਂ ਕਹਿੰਦੇ ਚਲਤੀ ਕੇ ਜਾਣਗੇ ਕੋਈ ਗੱਲ ਨਹੀਂ ਜੀ ਅਸੀਂ ਫੇਰ ਦੁਬਾਰਾ ਫੇਰ ਕੁੜੀ ਹੁਣ ਮੈਨਾਂ ਫੇਰ ਰਹੀਗੀ ਤੁਹਾਡੇ ਕੋਲ ਅਸੀਂ ਹੁਣ ਫੇਰ ਭੇਜਤੀ ਅਸੀਂ ਤਾਂ ਚਲੋ ਕੋਈ ਨ ਇੱਕ ਮੌਕਾ ਦੇਖ ਲਓ ਪੁੱਤਰੇ ਨੂੰ ਭੇਜ ਦਿੱਤ ਹਾਂ ਤੁਹਾਨੂੰ ਕਾਰਨ ਦੱਸ ਦੱਸ ਸਰਨੋਂ ਨੇ ਕੋਈ ਗੱਲਦਬਾਤ ਨਹੀਂ ਕੀਤੀ। ਸੰਤ ਸੰਤਾਂ ਹੁਣ ਬਸ ਸਾਨੂੰ ਇਹ ਪਤਾ ਲੱਗਿਆ ਵੀ ਸਾਡੀ ਕੁੜੀ ਨਾਲਿਆਂ ਨੇ ਵੀ ਆਹ ਕਵਾਕਾ ਕੀਤਾ ਹੈ ਹੁਣ ਸਾਨੂੰ ਸਰਨੋਂ ਕੋਈ ਨਹੀਂ ਕਿਤੇ ਸਿ ਵੀ ਦਾਜ ਮੰਗਦਾ ਸੀ ਦਾਜ ਵੀ ਖਲੋਂ ਉਹਨਾਂ ਨੇ ਦੇ ਚੁੱਕਿਆ ਜੀ ਪਹਿਲਾਂ ਕੀ ਕੀ ਦਿੱਤਾ ਉਹਨੇ ਡਿਮਾਂਡ ਦਿੱਤੀ। ਡਿਮਾਂਡ ਅਸੀਂ ਜਿਹੜੀਆਂ ਮੰਗ ਰਏ ਸੀ ਸੁੱਤੀਆਂ ਨੇ ਜਿਹੜੀਆਂ ਸਾਰੀਆਂ ਦਾਜ ਵੀ ਗਹਿਣੇ ਵੀ ਪਾਏ ਨੇ ਸੀ ਦਾਜ ਵੀ ਦਿੱਤਾ ਹੈ ਜੀ ਸਾਰਾ। ਤੇ ਹੁਣ ਕੀ ਮੰਗਦੇ ਸੀ ਜਿਹਦੇ ਪਿੱਛੇ ਹੁਣ ਦੁਬਾਰਾ ਆ ਗਏ ਨੇ ਤੇ ਅਸੀਂ ਜਗਾ ਲੈਣੀ ਆ ਸਾਨੂੰ। 4 ਲੱਖ ਰੁਪਏ ਚਾਹੀਦੇ ਆ ਅਸੀਂ 2 ਲੱਖ ਰੁਪਏ ਦੇ ਵੀ ਦਿੱਤੇ ਅਸੀਂ ਫੇਰ ਵੀ ਹੁਣ ਉਹਦੇ ਵਿੱਚ ਸਾਨੂੰ ਹੁਣ ਦੁਬਾਰਾ ਫੇਰ ਕਹਿੰਦੇ ਹੋਰ ਦੋਗੇ ਅਸੀਂ ਕਿ ਚਲੋ ਕੋਈ ਗੱਲ ਨਹੀਂ ਬੈਨ ਟਾਈਮ ਕਰੋ ਵੀ ਸਾਨੂੰ ਹੋਰ ਵੀ ਹੱਲ ਕਰਦਾਂਗੇ ਕੋਈ ਗੱਲ ਨਹੀਂ ਅਸੀਂ ਜ਼ਗਾ ਵੇਚ ਕੇ ਇਸ ਜਮੀਨ ਵਿੱਚ ਖਿਜੀ ਜਾ ਤਾਂ ਉਹਨੂੰ ਪੈਸੇ ਦੇ ਦਾਂ ਹਾਂਜੀ ਸਾਨੂੰ ਤਾਂ ਹੁਣ ਸਾਨੂੰ ਵੀ ਸਾਡੀ ਕੁੜੀਆਂ ਨੇ ਕਿਵੇਂ ਕੀਤਾ ਵੀ ਸਾਨੂੰ ਇਹਦਾ ਨਿਸ਼ਾਨ ਮਿਲਣਾ ਚਾਹੀਦਾ ਠੀਕ ਹੈ ਪੁਲਸ ਨੇ 306 A ਦੇ ਵਿੱਚ ਜਿਹੜੀ ਕਾਰਵਾਈ ਕੀਤੀ ਹੈ ਜੀ ਉਹਦੇ ਤੇ ਅਸੀਂ ਪੋਸਟਮਾਰਟਮ ਲਈ ਉਹਨਾਂ ਨੂੰ ਕਹਿੰਦਾ ਕਿ ਪੋਸਟਮਾਰਟਮ ਕਰਾ ਕੇ ਅਸੀਂ ਉਹਦਾ ਸੰਸਕਾਰ ਕਰਾਂਗੇ ਪਰ ਅ ਕਾਰਵਾਈ ਕਰਨੀ ਕਿ ਹੈ ਜੇ ਆਉਣ ਵਾਲੇ ਦਿਨਾਂ ਚ ਕਾਰਵਾਈ ਨਾ ਕੀਤੀ ਉਹਨਾਂ ਨੂੰ ਰੈਸਟ ਨਾ ਕੀਤਾ ਤਾਂ ਅਸੀਂ ਜਿਹੜਾ ਅਗਲੀ ਕਾਰਵਾਈ ਕਰਾਂਗੇ ਭਰੋਸਾ ਦਿੱਤਾ ਵੀ ਹੈ ਭਰੋਸਾ ਦਿੱਤਾ ਕਿ ਅਸੀਂ ਉਹਨਾਂ ਨੂੰ ਰੈਸਟ ਕਰਾਂਗੇ ਇਹ ਨਾ ਲੜਕੀ ਜਸ਼ਨਕੌਰ ਸੀਗੀ ਭਰਪੂਰਗੜ ਤੋਂ ਇੱਥੇ ਵਿਆਹੀ ਹੋਈ ਸੀ ਬਲਦੇਵ ਕਲੋਨੀ ਦੇ ਵਿੱਚ ਇਹਦਾ ਪਹਿਲਾਂ ਤੋਂ ਵੀ ਇਹਨਾਂ ਦਾ ਕੋਈ ਪਰਿਵਾਰਕ ਝਗੜਾ ਚੱਲਦਾ ਸੀ ਜਿਹੜਾ ਪੰਚਾਇਤਾਂ ਵਗੈਰਾ ਇਕੱਠੀਆਂ ਹੁੰਦੀਆਂ ਹੋਣਗੀਆਂ ਉਹਦੇ ਵਿੱਚ ਕੱਲ ਉਹਨੇ ਕੋਈ ਜ਼ਹਿਰੀਲੀ ਚੀਜ਼ ਤਾਨੂੰ ਪਤਾ ਲੱਗਿਆ ਕਿ ਖਾਦੀਆ ਨੂੰ ਹਸਪਤਾਲ ਦਾਖਲ ਕਰਾਈ ਸਾਡੇ ਕੋਲ ਜਿਹੜਾ ਰੁਕਾ ਹਸਪੀਟਲ ਤੋਂ ਪਹੁੰਚਿਆ ਪਹਿਲਾਂ ਨਾਬਾ ਤੋਂ ਉਸ ਤੋਂ ਬਾਅਦ ਨਿਊਰੋ ਹਸਪੀਟਲ ਤੋਂ ਜਿਹਦੇ ਬਿਆਨਾਂ ਦੇ ਅਧਾਰ ਤੇ ਅਸੀਂ ਜਿਹੜਾ ਇੱਕ ਮੁਕੱਦਮਾ ਦਰਜ ਕੀਤਾ ਹੈ 108 ਪੀ ਐਨ ਐਸ ਦਾ ਤੇ ਸਬਸੈਕਸ਼ਨ 3 ਤੇ 5 ਲੋਕੀ ਦੇ ਖਿਲਾਫ ਹੈ ਜੀ ਇਹ ਪਰ ਖਿਲਾਫ ਹੈਗਾ ਜੀ ਪ੍ਰਿਤਪਾਲ ਸਿੰਘ ਸਨ ਆਫ ਭਾਨ ਸਿੰਘ ਭਾਨ ਸਿੰਘ ਸਨ ਆਫ ਅਨਨੌਨ ਕੇਸਰੋ ਵਾਈਫ ਆਫ ਭਾਨ ਸਿੰਘ ਤੇ ਬੱਲੂ son of ਭਾਨ ਸਿੰਘ ਇਹ ਜਿਹੜੇ ਰਹਿਣ ਵਾਲੇ ਆ ਸਾਰੇ ਬਲਦੇਵ ਕਲੋਨੀ ਦੇ ਇਹ ਪਰਿਵਾਰਕ ਮੈਂਬਰਿੰਗ ਸਾਰੇ ਇਹ ਸਾਰੇ ਪਰਿਵਾਰਕ ਮੈਂਬਰ ਹੈ ਜੀ ਇਹਨਾਂ ਨੇ ਇਹਨਾਂ ਤੇ ਦੋਸ਼ ਲਾਇਆ ਨੇ ਵੀ ਇਹ ਤੰਗ ਪ੍ਰੇਸ਼ਾਨ ਕਰਦੇ ਚੁਕੂ ਇਹ ਜਿਹੜੇ ਕਹਿ ਰਹੇ ਜ਼ਹਿਰੀਲੀ ਚੀਜ਼ ਸੀ ਇਹਨਾਂ ਨੇ ਇੱਕ ਵਾਰ ਇਹ ਆਫਕਾ ਦੇ ਹਸਪਤਾਲ ਦੇ ਦੇਖੋ ਪਾਰਟ ਆਫ ਇਨਵੈਸਟੀਗੇਸ਼ਨ ਆ ਜੇ ਕਿਰਾਂ ਫਿਲਹਾਲ ਜਿਹੜਾ ਵੈਟਮੈਂਟ ਉਸ ਸੁਸਾਇਟੀ ਦਾ ਅਸੀਂ ਮੁਕੱਦਮਾ ਦਰਜ ਕੀਤਾ ਹੈ ਬਾਕੀ ਦੀ ਅੱਗੇ ਤਫ਼ਤੀਸ਼ ਕਰ ਰਹੇ ਆ ਅਸੀਂ ਜਿਹੜੇ ਉਹ ਚ ਤੱਤ ਸਾਹਮਣੇ ਆਉਣਗੇ ਉਸ ਮੁਤਾਬਕ ਜਿਹੜਾ ਕੋ ਜਰਮਬਦਲ ਜੋ ਵੀ ਆਉਂਦਾ ਸਾਹਮਣੇ ਉਹ ਕੀਤਾ ਜਿਹੜੇ ਦੋਸ਼ੀ ਨੇ ਅਜੇ ਅਮਾ ਅਜੇ ਮੁਕੱਦਮਾ ਦਰਜ ਕਰਾ ਕੇ ਹਟੇ ਨੇ ਦੋਸ਼ੀਆਂ ਦੀ ਭਾਲ ਜਾਰੀ ਹੈ ਅਸੀਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ